ਜਦੋਂ ਤੁਸੀਂ ਮੈਨੂੰ ਮਿਲੇ ਨਾ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਗੁਰੂ ਤੇਗ ਬਹਾਦਰ ਅਨੰਦਪੁਰ ਤੋਂ ਪਟਿਆਲੇ ਆਇਆ ਹੋਇਆ ਜੀ।
ਹਾਂ, waheguru waheguru.
ਕਦੀ ਬਚਪਨ 'ਚ ਸੁਣਦੇ ਹੁੰਦੇ ਸੀ ਕਿ
ਬੋਲੇ ਸੋ ਨਿਹਾਲ।
ਗੁਰੂ ਨਾਨਕ ਪ੍ਰਗਟ ਹੋਇਆ, ਗੁਰੂ ਨਾਨਕ ਪ੍ਰਗਟ ਹੋ ਗਿਆ। waheguru.
ਬਾਪੂ ਗੁਲਬਰਗ ਸਿੰਘ ਜੀ ਦੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ।
ਹੋਰ ਮੈਂ ਤੁਹਾਨੂੰ ਦੱਸਾਂ ਜੀ, ਇਹ ਤਾਂ ਇੱਕੋ ਹੀ ਅੱਖ ਨਾਲ ਉਹਨਾਂ ਨੇ ਮੈਨੂੰ ਇੰਨਾ ਸੁਜਾਖਾ ਕਰਤਾ, ਜਾਂ ਦੂਜੀ ਬਣੀ ਨਾ ਮੈਂ ਤਾਂ ਜ਼ਮੀਨ ਤੇ ਪਏ ਦਾਣੇ ਵੀ ਦਿਸਿਆ ਕਰਨਗੇ।
ਹੂੰ ਹੂੰ ਦੇਖਿਆ ਕਰ,
ਤੁਸੀਂ ਖੁਸ਼ ਹੋਣਾ ਜੀ,
ਮੈਂ ਬਹੁਤ ਬਾਪੂ ਖੁਸ਼ ਹਾਂ।
ਤੁਸੀਂ ਖੁਸ਼ ਹੋ ਤਾਂ ਮਹਾਰਾਜ ਤੁਹਾਡਾ ਬੱਚਾ ਵੀ ਖੁਸ਼ ਹੈ।
ਨਹੀਂ ਨਹੀਂ। ਕਾ ਖਾਲਸਾ waheguru ਜੀ ਕੀ ਫਤਿਹ। ਉਹ ਬਾਪੂ ਗੁਲਬਰਗ ਸਿਆਂ, ਦੇਖੀ ਮਾੜਾ ਜਿਹਾ ਮੇਰਾ ਚਿਹਰਾ ਕਿੱਦਾਂ ਦਾ ਲੱਗਦਾ ਤੈਨੂੰ।
ਬਾਜੀ ਮਿੱਟੀ ਧੁੰਦ ਜਗ ਚਾਨਣ ਹੋਇਆ, ਗੁਰੂ ਨਾਨਕ ਪ੍ਰਗਟ ਹੋਇਆ।
ਇਹ ਆਏ ਹਾਏ ਹਾਏ, ਇੱਕ ਮਿੰਟ ਪੱਟੀ ਖੋਲ ਲੈਣ ਦੇ ਮੈਨੂੰ ਚੰਗੀ ਤਰ੍ਹਾਂ ਨਾਲ, ਅੱਖ ਖੋਲੀ ਫਿਰ ਚੰਗੀ ਤਰ੍ਹਾਂ ਨਾਲ ਹੀ। waheguru waheguru.
ਅੱਛਾ ਸੱਚ ਹੋ ਗਿਆ ਜੀ। ਕਦੀ ਬਚਪਨ 'ਚ ਸੁਣਦੇ ਹੁੰਦੇ ਸੀ ਕਿ ਮਿੱਟੀ
ਬੋਲੇ ਸੋ ਨਿਹਾਲ।
ਗੁਰੂ ਨਾਨਕ ਪ੍ਰਗਟ ਹੋਇਆ, ਗੁਰੂ ਨਾਨਕ ਪ੍ਰਗਟ ਹੋ ਗਿਆ। waheguru waheguru.
ਬਾਪੂ ਦਿੰਦਾ ਚਿਹਰਾ ਮੇਰਾ ਆ ਕਿੰਨੀ ਉਂਗਲਾਂ ਆਹਾ ਆਏ ਹਾਏ, ਇੱਕ ਓੰਕਾਰ।
ਹਾਂਜੀ ਬਿਲਕੁਲ ਜੀ। ਪੰਜ ਜੀ, ਇੱਕ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਰਤਾ ਨਿਰਭਉ ਨਿਰਭੈ ਅਕਾਲ।
ਬਾਪੂ ਬਾਹਲੀ ਖੁਸ਼ੀ ਹੋਈ।
ਹੋਣੀ ਸੀ ਮਹਾਰਾਜ ਕਿਸੇ ਅੱਲੇ ਨੂੰ ਜਦ ਅੱਖਾਂ ਮਿਲਦੀਆਂ ਨਾ ਜੀ, ਜਾਂ ਤਾਂ ਉਹਨੂੰ ਪਤਾ ਹੁੰਦਾ ਜਾਂ ਫਿਰ ਉਹਦੀ ਕੁਦਰਤ ਨੂੰ।
ਆ ਦੁਪੱਟਾ ਠੀਕ ਕਰ ਲੈ ਮਾੜਾ। ਹਾਂ ਹਾਂ, ਆਏ ਹਾਏ ਹਾਏ,
ਜਦੋਂ ਤੁਸੀਂ ਮੈਨੂੰ ਮਿਲੇ ਨਾ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਗੁਰੂ ਤੇਗ ਬਹਾਦਰ ਅਨੰਦਪੁਰ ਤੋਂ ਪਟਿਆਲੇ ਆਇਆ ਹੋਇਆ ਜੀ।
ਹਾਂ, waheguru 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 waheguru.
ਸੱਚੇ ਪਾਤਸ਼ਾਹ। waheguru waheguru waheguru.
ਬਾਪੂ ਯਾਨੀ ਕਿ ਬਹੁਤ ਮਨ ਨੂੰ ਪ੍ਰਸੰਨਤਾ ਹੋਈ ਅੱਜ ਵੀ ਗੁਲਬਰਗ ਬਾਪੂ ਨੂੰ।
ਹਾਂਜੀ
ਬਾਪੂ ਜਦੋਂ ਤੁਸੀਂ ਮਿਲੇ ਸੀ ਮੈਨੂੰ, ਮੇਰੀ ਆਵਾਜ਼ ਸੁਣ ਰਹੇ ਸੀ ਕੱਲ ਸਵੇਰ ਤੇ ਕੱਲ ਸ਼ਾਮ ਤੱਕ ਵੀ ਤੁਸੀਂ ਮੇਰੀ ਆਵਾਜ਼ ਹੀ ਸੁਣ ਰਹੇ ਸੀ, ਚਿਹਰਾ ਨਹੀਂ ਸੀ ਦੇਖਿਆ।
ਹਾਂਜੀ ਹਾਂਜੀ। ਆਵਾਜ਼ ਹੀ ਸੁਣ ਰਹੇ ਤੁਸੀਂ, ਕਿਹਾ ਵੀ ਸੀ ਮੈਨੂੰ।
ਹੁਣ ਹਾਂ ਕਿਹਾ ਸੀ ਨਾ ਜਾਣ ਲੱਗੇ ਨੂੰ ਵੀ ਬਾਪੂ ਜਦੋਂ ਚਿਹਰਾ ਦੇਖੇਗਾ ਮੇਰਾ ਤੈਨੂੰ ਲੱਗੂ ਪਤਾ ਵੀ ਮੈਂ ਕਿਹੋ ਜਿਹਾ, ਜਿਹੋ ਜਿਹਾ ਤੂੰ ਸੋਚਿਆ ਸੀ ਉਹ ਜਿਹਾ ਹੀ ਹੈ ਕਿ ਫਰਕ ਨਿਕਲਿਆ?
ਹਾਂ, ਉਹ ਤੋਂ ਬਹੁਤ ਅਲੱਗ ਹੋ, ਉਹ ਕੈਸਾ ਹੋਗਾ ਜਿਸਕੀ ਤਸਵੀਰ ਐਸੀ ਹੈ।
ਹਾਂ, ਆਏ ਹਾਏ ਹਾਏ,
ਜਿਹਦੀ ਤਸਵੀਰ ਹੈ ਉਹ ਤਾਂ ਵੱਖਰਾ ਹੀ ਹੁੰਦਾ ਦੁਨੀਆ 'ਚ ਨਾ।
ਅੱਖ 'ਚ ਪਾਣੀ ਨਾ ਆਉਣ ਦੇਈ ਹੁਣ ਬਸ, ਅੱਖ ਨੂੰ ਮਲਣਾ ਨਹੀਂਗਾ, ਬਿਲਕੁਲ ਟੱਚ ਨਹੀਂ ਕਰਨਾ।
ਮੈਨੂੰ ਜੋ ਜੋ ਉਹਨਾਂ ਨੇ ਸਮਝਾਇਆ ਨਾ ਮੈਡਮਾਂ ਨੇ ਕਿ ਹੁਣ ਤੇਰੀ ਅੱਖ ਲੱਗੀਆਂ ਸੀ ਖੋਲਣ, ਹੁਣ ਤੂੰ ਸਾਡੇ ਸਾਹਮਣੇ ਆਏਗਾ, ਤੈਨੂੰ ਸਾਡਾ ਪਤਾ ਲੱਗੇਗਾ ਸਾਡੇ ਕਰਮਾਂ ਦਾ।
ਹਾਂ ਹੂੰ ਹਾਂ।
ਬਿਲਕੁਲ ਸੱਚਾਈ ਹੈ ਜੀ।
ਆ ਪੱਗ ਕਿਹੜੇ ਰੰਗ ਦੀ ਬੰਨੀ ਹੈ ਮੇਰੇ?
ਨੀਲੀ ਹੈ ਜੀ,
ਠੀਕ ਆ। ਇਹ ਮੁੰਡੇ ਤੇ ਟੀ-ਸ਼ਰਟ ਕਿਹੜੇ ਰੰਗ ਦੀ ਪਾਈ ਆ?
ਇਹ ਤਾਂ ਨਸਵਾਰੀ ਹੈ ਜੀ।
ਹਾਂ ਹਾਂ, ਦੇਖ
ਹਾਂ, ਥੋੜ੍ਹਾ ਜਿਹਾ ਫਰਕ ਹੈ ਕਲਰਾਂ 'ਚ।
ਰੰਗ ਵੱਖਰੇ ਵੱਖਰੇ ਹੈ ਜੀ, ਆਤਮਾ ਇੱਕ ਹੈ।
ਇਹ ਤਾਂ ਹੈ। ਆਹ ਟੀ-ਸ਼ਰਟ ਆਹ ਬਾਪੂ ਨੇ ਸ਼ਰਟ ਕਿਹੋ ਜਿਹੇ ਰੰਗ ਦੀ ਪਾਈ ਆ?
ਇਹ ਤਾਂ ਮਿਕਸ ਹੈ ਜੀ, ਜੇਬ 'ਚ ਪਰਚੀਆਂ ਵਾਲੀ ਹੈ, ਲੇਕਿਨ ਉਹ ਜਿਹੜੀ ਹੈ ਨਾ ਚੈੱਕਦਾਰ ਹੈ ਜੀ।
ਹਾਂ, ਕਿਹੜੇ ਕਲਰ ਚ ਆ?
ਚੈੱਕ ਐਸੇ ਛੋਟੇ ਛੋਟੇ ਛੋਟੇ, ਨੀਲਾ ਤਾਂ ਵਾਈਟ ਮਿਕਸ ਹੈ।
ਹਾਂ, ਵਾਹ ਜੀ ਵਾਹ, ਤਾੜੀਆਂ ਮਾਰੋ ਵੀ ਬਾਪੂ ਲਈ ਸਾਰੇ ਜਾਣੇ।
Waheguru ਧੰਨ ਹੈ ਗੁਰੂ ਤੇਗ ਬਹਾਦਰ। ਚੱਲ ਕੇ ਦਿਖਾਵਾਂ ਜੀ?
ਹਾਂ ਹਾਂ, ਚੱਪਲਾਂ ਪਾ ਲਓ।
ਹਾਂ
ਇੱਕ ਐਨਕਾਂ ਲਾ ਕੇ ਰੱਖਣੀਆਂ ਹੁਣ। ਅੱਛਾ ਜੀ,
ਹਾਂ ਜੀ, ਉਹ ਲਾ ਕੇ ਰੱਖਾਂਗਾ ਜੀ ਮੈਂ।
ਲਾ ਕੇ ਰੱਖੋ ਇਹਨਾਂ ਨੂੰ।
ਹਾਂ ਬਿਲਕੁਲ ਬਿਲਕੁਲ, ਹਾਂਜੀ।
ਇੱਕ ਮਿੰਟ, ਮੈਂ ਲਗਾ ਦਿੰਦਾ, ਮੈਂ ਲਗਾ ਦਿੰਦਾ, ਹਵਾ ਨਹੀਂ ਪੈਣੀ ਚਾਹੀਦੀ।
ਹਾਂ, ਉਹਨਾਂ ਨੇ ਇਹ ਵੀ ਦੱਸਿਆ ਸੀ ਆਪਣੇ ਹਿਸਾਬ ਨਾਲ ਨਹੀਂ ਲਾਣੀਆਂ, ਉੱਪਰੋਂ ਦੀ ਲਿਆਣੀ ਹੈ, ਅੱਖ 'ਚ ਨਾ ਮਾਰਨੀ ਡੰਡੀ ਕਿਸੇ ਦਿਨ।
ਹਾਂ
ਮੈਂ ਕਿਹਾ ਸਾਰਾ ਕੁਝ ਸਮਝਾਇਆ ਉਹਨਾਂ ਨੇ, ਸਾਰਾ ਕੁਝ ਮੈਨੂੰ ਸਮਝਾਇਆ ਜੀ ਉਹਨਾਂ ਨੇ, ਲੇਕਿਨ ਉਹਨਾਂ ਦੀ ਵੀ ਕੁਦਰਤ ਹੈ ਉਹਨਾਂ 'ਚ ਜੀ।
ਹਾਂ, ਬਿਲਕੁਲ। ਕਰ ਲਾ, ਠੀਕ ਕਰ ਆਪ।
ਇਹ ਆ ਲਓ ਜੀ, ਲੱਗ ਗਈ।
ਬਸ
waheguru
ਚੱਲ ਬਾਪੂ, ਬਿਨਾਂ ਹੱਥ ਉੱਥ ਜੇ ਹਿਲਾਇਆ ਤਾਂ ਹੁਣ ਚੱਲ ਸਕਦਾ ਹੈ ਨਾ।
waheguru. ਹਾਂਜੀ ਹਾਂਜੀ ਹਾਂਜੀ,
ਕਿੱਥੇ ਹੱਥ ਫੜ ਕੇ ਲਿਜਾਣਾ ਪੈਂਦਾ ਸੀ, ਰਾਹ ਦੱਸਣਾ ਪੈਂਦਾ, ਉੱਚਾ ਬਾਪੂ ਨੀਵਾਂ ਬਾਪੂ।
ਜਿੱਥੇ ਹਾਂ ਜੀ ਹਾਂ, ਬਿਲਕੁਲ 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 ਬਿਲਕੁਲ।
ਹੁਣ ਉੱਚਾ ਨੀਵਾਂ ਬਾਪੂ ਨੂੰ ਦਿਖਣ ਲੱਗ ਗਿਆ।
ਆਹ ਪੌੜੀ ਹੈ ਜੀ, ਇਹ ਫਲਾਣੀ ਜਗ੍ਹਾ ਹੈ ਜੀ, ਸਭ ਉਸ ਕੁਦਰਤ ਦੀ ਦੇਣ ਹੈ।
ਹੂੰ
ਦੂਰਦਰਸ਼ਨ ਬਣਿਆ, ਨਜ਼ਦੀਕ ਤੋਂ ਦਰਸ਼ਨ ਉਹਨੇ ਦਿੱਤਾ।
ਹੂੰ
ਕੋਈ ਕਿੱਥੇ ਗਿਆ ਤਾਂ ਕਿੱਥੇ ਨਜ਼ਰ ਆਇਆ। ਮੈਚ ਹੋ ਰਿਹਾ ਇੰਗਲੈਂਡ 'ਚ ਦਿਸ ਰਿਹਾ ਸਾਡੇ ਘਰ 'ਚ, ਹੱਥਾਂ 'ਚ ਮੈਚ ਦਿਸ ਰਿਹਾ।
ਹਾਂ, ਵਾਹ ਵਾਹ ਜੀ ਵਾਹ,
ਕਮਾਲ ਹੈ। ਉਹਦਾ ਨਾਂ ਰੱਖਤਾ ਦੂਰਦਰਸ਼ਨ।
ਦੂਰਦਰਸ਼ਨ। ਚਲੋ ਆ ਜਾ ਬਾਪੂ, ਹੁਣ ਪੈ ਜਾ ਬਸ, ਬਾਹਲਾ ਨਹੀਂ ਤੁਰਨਾ ਆਪਾਂ।
ਦੇਖੋ, ਨਹੀਂ ਨਹੀਂ, ਹੋਰ ਮੈਂ ਤੁਹਾਨੂੰ ਦੱਸਾਂ ਜੀ, ਇਹ ਤਾਂ ਇੱਕੋ ਹੀ ਅੱਖ ਨਾਲ ਉਹਨਾਂ ਨੇ ਮੈਨੂੰ ਇੰਨਾ ਸੁਜਾਖਾ ਕਰਤਾ, ਜਾਂ ਦੂਜੀ ਬਣੀ ਤਾਂ ਮੈਨੂੰ ਤਾਂ ਜ਼ਮੀਨ ਤੇ ਪਏ ਦਾਣੇ ਵੀ ਦਿਸਿਆ ਕਰੂਗੇ।
ਹੂੰ ਹੂੰ ਦੇਖਿਆ ਕਰਨਗੇ, ਕੋਈ ਨਾ ਦੇਖਣਗੇ, ਕਿਉਂਕਿ ਅੱਖ ਉਹਨੇ ਦਿੱਤੀ ਆ, ਇਹ ਉਹਨੇ ਦਿੱਤੀ ਅੱਖ ਹੈ।
ਸਭ ਕੁਝ ਉਹਦਾ ਜੀ। ਤੇਰਾ ਤੁਝਕੋ ਸੌਂਪ ਕੇ ਕਿਆ ਲਾਗੇਗਾ ਮੇਰਾ, ਕਿ ਤੇਰਾ ਹੀ ਹੈ, ਤੈਨੂੰ ਦੇ ਦੇਣਾ ਹੈ, ਮੇਰਾ ਤਾਂ ਕੁਛ ਨਹੀਂ ਹੈ ਦੁਨੀਆ 'ਚ, ਨਾ ਮੈਂ ਲੈ ਕੇ ਆਇਆ।
ਲੈ ਕਹਿੰਦਾ ਧੰਨਵਾਦ ਆ। ਇਹ ਅਸ਼ਵਨੀ ਬਾਈ ਜੀ ਨੇ, ਇਹਨਾਂ ਦੇ ਬੇਟੀ ਆ ਪ੍ਰਿੰਕਾ, ਸਾਡੀ ਧੀ ਰਾਣੀ, ਉਹ ਬੰਬੇ ਰਹਿੰਦੀ ਆ, ਉਹਨੇ ਕਰਾਇਆ ਆਪਰੇਸ਼ਨ ਤੁਹਾਡੀ ਅੱਖ ਦਾ ਬੰਬੇ ਤੋਂ ਸੇਵਾ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ ਅੱਛਾ। ਸਰਵਿਸ ਕਰਦੇ ਹੈ ਜੀ?
ਹਾਂਜੀ।
ਹਾਂਜੀ,
ਸਰਵਿਸ ਕਰਦੀ ਹੈ ਜੀ?
ਨਹੀਂ, ਸਰਵਿਸ ਨਹੀਂ ਕਰਨੀ।
ਉਹਨਾਂ ਦੇ ਹਸਬੈਂਡ ਸਰਵਿਸ ਕਰਦੇ ਆ ਬੈਂਕ ਦੇ ਵਿੱਚ, ਪੂਰੇ
ਅੱਛਾ ਜੀ,
Vice president,
ਕਿਹੜੇ ਕਿਹੜੇ ਬੈਂਕ ਦੇ ਜੀ?
ਵਾਈਸ ਪ੍ਰੈਜ਼ੀਡੈਂਟ ਨੇ
Axis Bank, senior vice president.
Axis bank ਦੇ।
ਠੀਕ ਹੈ, ਉਹ ਬੜੀ ਹਿੰਮਤ ਵਾਲੀ ਕੁੜੀ ਹੈ ਜੀ, ਤੁਹਾਡੇ ਘਰ ਐਡੀ ਬੇਟੀ ਨੇ ਜਨਮ ਲਿਆ
ਤਾਂ ਇਹ ਬਾਈ ਜੀ ਦੀ ਇੰਸਪਾਇਰੇਸ਼ਨ ਹੈ।
ਉਹ ਸਾਡੀ ਬਸ ਮਹਾਰਾਜ ਦੀ ਕਿਰਪਾ ਜੀ।
ਗੱਲ ਇਸ ਤਰ੍ਹਾਂ ਹੈ ਜੀ ਕਿ ਜਿਹੜੀਆਂ ਬੇਟੀਆਂ ਹੈ ਨਾ, ਇਹ ਵੀ ਬਹੁਤ ਵੱਡਾ ਕਰਜ਼ ਹੈ, ਕੁਛ ਲੈ ਕੇ ਜਾਂਦੀਆਂ, ਕੁਛ ਸਾਨੂੰ ਦੇ ਕੇ ਜਾਂਦੀਆਂ।
ਕਿ ਨਹੀਂ?
ਕਿਆ ਬਾਤ। ਬਸ ਤੁਸੀਂ ਤੰਦਰੁਸਤ ਰਹੋ, ਤੁਹਾਡੀ ਅੱਖਾਂ ਦੀ ਲਾਈਟ ਆ ਗਈ ਆ, ਸਾਡੇ ਲਈ ਬਹੁਤ ਖੁਸ਼ੀ ਦੀ ਗੱਲ।
ਮੈਂ ਇੱਕ ਹੋਰ ਵਾਅਦਾ ਕੀਤਾ ਜੀ ਆਪਣੇ ਕਰਮਾਂ ਦੇ ਨਾਲ
ਬਸ ਹੁਣ
ਕਿ ਮੈਂ ਜਦ ਤੱਕ ਹੁਣ ਜੀਆਂਗਾ, ਮੈਂ ਪਹਿਲਾਂ ਹੀ ਵਿਦਆਊਟ ਮਨੀ ਆ, ਪੈਸਾ ਨਹੀਂ ਮੈਂ ਚਾਹਾ।
ਜੀ
ਗੁਰੂ ਨਾਨਕ ਦੇਵ ਜੀ ਇੱਕ ਗੱਲ ਸੁਣੀ ਮੈਂ ਭੇਵੇ ਬੋਲੀ ਸਾਹਿਬ ਗੁਰਦੁਆਰੇ 'ਚ ਕਿ ਮਾਇਆ ਨਾਗਣੀ ਹੁੰਦੀ ਹੈ, ਜੱਫੇ ਮਾਰਦੀ ਹੈ, ਇਹਦੇ ਜੱਫਿਆਂ ਤੋਂ ਬਚਿਓ।
ਬਸ
ਮੈਂ
ਇੱਦਾਂ ਖਾਣ ਜੋਗੇ ਦਾਣੇ ਮਿਲੀ ਜਾਣ, ਬਹੁਤ ਆ ਬਾਪੂ।
ਚਾਰ ਬੰਦਿਆਂ ਦੀ ਇੱਜ਼ਤ ਹੋਵੇ, ਇੰਨਾ ਬੜਾ ਹੈ।
ਬਸ।
ਪੇਟ ਭਰ ਕੇ ਰੋਟੀ ਦੇ ਦੇ ਦਾਤਾ, ਕਿਸੇ ਦਾ ਭਲਾ ਕਰ ਸਕੀਏ। ਇਹ ਬਾਬਾ ਨਾਨਕਾ, ਤੂੰ ਤਾਂ ਦੁਨੀਆ ਦਾ ਭਲਾ ਕਰ ਗਿਆ।
ਤੇ ਹੁਣ ਤੁਸੀਂ ਨਾ ਰੈਸਟ ਕਰਨੀ, ਜ਼ਿਆਦਾ ਬੋਲਣਾ ਨਹੀਂਗਾ।
ਹਾਂ ਠੀਕ ਹੈ ਜੀ,
2 ਦਿਨ ਤਾਂ ਘੱਟੋ ਘੱਟ ਆਪਾਂ ਪੂਰਾ ਧਿਆਨ ਰੱਖਣਾ, ਕਿਉਂਕਿ ਅੱਖ ਦੇ ਵਿੱਚ ਲਾਲੀ ਨਹੀਂ ਆਉਣੀ ਚਾਹੀਦੀ, ਤੇ ਜੇ ਲਾਲੀ ਆਊਗੀ ਤਾਂ ਫਿਰ ਦਿੱਕਤ ਆਊਗੀ।
ਠੀਕ ਹੈ ਜੀ।
ਇਸ ਕਰਕੇ ਬਸ ਤੁਸੀਂ ਧਿਆਨ ਰੱਖਣਾ, ਰੈਸਟ ਕਰੋ।
ਦਿੱਕਤ ਆਊਗੀ, ਸਹੀ ਗੱਲ। ਤੁਸੀਂ ਖੁਸ਼ ਹੋਣਾ ਜੀ,
ਮੈਂ ਬਹੁਤ ਬਾਪੂ ਖੁਸ਼ ਹਾਂ।
ਤੁਸੀਂ ਖੁਸ਼ ਹੋਣਾ ਮਹਾਰਾਜ, ਤੁਹਾਡਾ ਬੱਚਾ ਵੀ ਖੁਸ਼ ਹੈ।
ਨਹੀਂ ਨਹੀਂ,
waheguru waheguru. ਗੁਰੂ ਤੇਗ ਬਹਾਦਰ ਨੇ ਬਹੁਤ ਵੱਡੀ ਹਿੰਮਤ ਕੀਤੀ ਹੈ। ਦੁੱਖ ਨਾ ਹੀ ਉਹਦਾ ਦੁੱਖ ਨਿਵਾਰਨ ਹੈ ਦੁੱਖਾਂ ਦਾ ਨਿਵਾਰਨ।
ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ
waheguru.
ਅਕਸਰ ਜ਼ਿਕਰ ਕਰਦੇ ਆ।
ਬਿਲਕੁਲ ਜੀ,
ਬਾਪੂ ਗੁਲਬਰਗ ਸਿੰਘ ਜੀ ਦੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ। ਉਹਨਾਂ ਦਾ ਫਤਿਹ ਸਾਂਝੀ ਕਰਦੇ ਹਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru.
ਜਦੋਂ ਬਾਪੂ ਗੁਲਬਰਗ ਸਿੰਘ ਜੀ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰ ਤੋਂ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਪਟਿਆਲੇ ਤੋਂ ਲੈ ਕੇ ਆਏ ਸੀ, ਤੁਸੀਂ ਦੇਖਿਆ ਉਹ ਸਾਰਾ ਮੰਜ਼ਰ, ਉਸ ਟਾਈਮ ਕਿੱਦਾਂ ਦੇ ਬਾਪੂ ਜੀ ਦੇ ਹਾਲਾਤ ਸੀ। ਗੁਰੂ ਘਰ 'ਚ ਮਹਾਰਾਜ ਚਰਨਾਂ 'ਚ ਅਰਦਾਸ ਕਰੀ ਸੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ, ਬਾਪੂ ਜੀ ਨੂੰ ਲੈ ਕੇ ਚੱਲੇ, ਇਹਨਾਂ ਦੀ ਅੱਖਾਂ ਦੀ ਲਾਈਟ ਵਾਪਸ ਆ ਜਾਵੇ। ਤੇ ਅੱਜ ਕੁਝ ਘੰਟਿਆਂ 'ਚ ਹੀ, ਮਤਲਬ ਹਜੇ ਘੰਟੇ ਹੀ ਹੋਏ ਨੇ, ਤੇ ਬਾਪੂ ਦੀ ਅੱਖਾਂ ਦੀ ਲਾਈਟ ਵਾਪਸ ਵੀ ਆ ਗਈ ਬਾਬੇ ਦੀ ਕਿਰਪਾ।
ਘੰਟੇ ਹੀ ਹੋਏ ਦੇਖਦੇ ਦੇਖਦੇ,
ਐਦਾਂ ਹੀ ਮਤਲਬ ਮਹਾਰਾਜ ਨੇ ਇੰਨੀ ਵੱਡੀ ਕਿਰਪਾ ਕੀਤੀ ਆ, ਉੱਥੋਂ ਲੈ ਕੇ ਆਏ ਆ, ਆ ਕੇ ਦੂਸਰੇ ਦਿਨ ਚੈੱਕਅਪ ਕਰਾਇਆ, ਤੀਸਰੇ ਦਿਨ ਆਪਰੇਸ਼ਨ ਹੋ ਰਿਹਾ, ਅੱਜ ਬਾਪੂ ਜੀ ਨੂੰ ਦਿਖਣ ਵੀ ਲੱਗ ਗਿਆ।
ਜਿਹਦੇ ਬਾਰੇ ਨਹੀਂ। waheguru.
ਮਹਾਰਾਜ ਸੱਚੇ ਪਾਤਸ਼ਾਹ ਦੇ ਘਰ 'ਚ ਕੀਤੀ ਅਰਦਾਸ ਨੇ ਤੇ ਤੁਹਾਡੀਆਂ ਦੁਆਵਾਂ, ਅਰਦਾਸਾਂ ਨੇ, ਅਸੀਸਾਂ ਨੇ ਬਾਪੂ ਗੁਲਬਰਗ ਸਿੰਘ ਜੀ ਦੀਆਂ ਅੱਖਾਂ ਦੇ ਵਿੱਚ ਸਾਰੇ ਰੰਗ ਭਰਤੇ। ਬਾਪੂ ਕਹਿੰਦਾ ਹਜੇ ਤਾਂ ਮੈਨੂੰ ਇੱਕ ਅੱਖ ਨਾਲ ਦਿਖਣ ਲੱਗਿਆ, ਕਹਿੰਦਾ ਜੇ ਮੈਨੂੰ ਦੂਜੀ ਨਾਲ ਵੀ ਦਿਖਣ ਲੱਗ ਗਿਆ, ਮੈਂ ਤਾਂ ਥੱਲੇ ਕੀੜੇ ਮਕੌੜੇ ਨਿੱਕੇ ਨਿੱਕੇ ਕੀੜੀਆਂ ਵੀ ਦਿਖਣ ਲੱਗ ਜਾਣੀਆਂ ਮੈਨੂੰ।
ਸਹੀ ਗੱਲ ਹੈ, ਮਿਹਰ ਹੈ ਉਸਦੀ ਦਾਤੇ ਦੀ।
ਇਹ ਬਾਬੇ ਦੀ ਮਿਹਰ ਆ, ਇਹ ਕਿਰਪਾ ਅਕਾਲ ਪੁਰਖ waheguru ਜੀ ਦੀ। ਕਦੋਂ ਕਿੱਥੇ ਕਿਵੇਂ ਕੀ ਤੋਂ ਉਹਨਾਂ ਨੇ ਕਿਸ ਤਰ੍ਹਾਂ ਦੀ ਸੇਵਾ ਲੈਣੀ ਹੈ, ਉਹੀ ਜਾਣਦੇ ਨੇ।
ਸਾਡੀ ਭੈਣ ਪ੍ਰਿੰਕਾ, ਉਹ ਪਹਿਲਾਂ ਵੀ ਉਹਨਾਂ ਦਾ ਸੁਨੇਹਾ ਆਇਆ ਵੀ ਜੇ ਅੱਖਾਂ ਵਾਲੇ ਆਪਰੇਸ਼ਨ ਜਿਹੜੇ ਕਰਾਉਂਦੇ ਆ ਤੁਸੀਂ, ਉਹਦੇ 'ਚ ਮੇਰਾ ਜ਼ਰੂਰ ਹਿੱਸਾ ਪਵਾਇਓ। ਤੇ ਅੱਜ ਹੀ ਜਦੋਂ ਬਾਪੂ ਜੀ ਅੱਖਾਂ ਦਾ ਆਪਰੇਸ਼ਨ ਹੋਇਆ, ਮੈਂ ਅਸ਼ਵਨੀ ਬਾਈ ਜੀ ਨਾਲ ਗੱਲ ਕਰਦਾ ਸੀ ਵੀ ਇਹ ਸੇਵਾ ਜਿਹੜੀ ਪ੍ਰਿੰਕਾ ਭੈਣ ਦੇ ਹੱਥੋਂ ਲਈ ਹੈ ਮਹਾਰਾਜ ਨੇ ਸੱਚੇ ਪਾਤਸ਼ਾਹ। ਤੇ ਡਾਕਟਰ ਵਰਤਿਕਾ ਜੀ ਦਾ ਬਹੁਤ ਧੰਨਵਾਦ ਆ ਦੀਪਕ ਹਸਪੀਟਲ ਦੇ ਵਿੱਚ, ਜਿਨ੍ਹਾਂ ਨੇ ਆਪਰੇਟ ਕੀਤਾ ਇਹਨਾਂ ਦਾ। ਤੇ ਅੱਜ ਮਹਾਰਾਜ ਦੀ ਮਿਹਰ ਨਾਲ ਬਾਪੂ ਨੂੰ ਗੁਲਬਰਗ ਸਿੰਘ ਜੀ ਨੂੰ ਦਿਖਣ ਲੱਗ ਗਿਆ।
ਹੁਣ ਪ੍ਰਿਯੰਕਾ ਵੀ ਬੜੀ ਭਾਗਾਂ ਵਾਲੀ ਕੁੜੀ ਆ, ਰਾਣੀ ਹੈ, ਜਿਹੜੀ ਏਡੀ ਵੱਡੀ ਸੇਵਾ ਲੈ ਲਈ।
ਚਲੋ ਮਹਾਰਾਜ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ।
ਹਾਂ, ਬਿਲਕੁਲ ਜੀ ਬਿਲਕੁਲ, ਹੋਰ ਹਿੰਮਤ ਦੇਣ ਉਹਨਾਂ ਨੂੰ।
ਬਸ ਸਾਡੀ ਬੇਬੇ ਥੋੜੀ ਢਿੱਲੀ ਆ, ਪ੍ਰਿੰਕਾ ਦੀ ਮੰਮੀ, ਅਰਦਾਸ ਕਰਿਓ ਮਹਾਰਾਜ ਉਹਨਾਂ ਨੂੰ ਤੰਦਰੁਸਤੀਆਂ ਬਖਸ਼।
ਹਾਂਜੀ, ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ, ਉਹਨਾਂ ਦੀ ਤਾਂ ਕਰਾਂਗੇ।
Waheguru ਜੀ ਕਾ ਖਾਲਸਾ, waheguru ਫਤਿਹ।
ਖਾਲਸਾ waheguru ਜੀ ਕੀ ਫਤਿਹ।
ਠੀਕ ਆ ਬਾਪੂ, ਫਿਰ ਮਿਲਦੇ ਆ।
ਹਾਂਜੀ ਹਾਂਜੀ, ਜ਼ਰੂਰ, ਹਾਂਜੀ, ਮਿਲਦੇ ਰਹਾ ਕਰਾਂ।
ਕਰ ਲਾ ਰੈਸਟ ਕਰ ਲਾ, ਠੀਕ ਆ? ਠੀਕ ਆ।
ਮੈਂ ਤਾਂ ਸੋਚ।